ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ?
ਕਲਾਕਾਰਾਂ ਦਾ ਯਾਰ ਰਾਜਵੀਰ ਜਵੰਦਾ ਉਹਨਾਂ ਤੋਂ ਵਿਛੜ ਜ਼ਰੂਰ ਗਿਆ ਹੈ, ਲੇਕਿਨ ਉਸ ਨੂੰ ਹਰ ਮੰਚ ਤੇ ਯਾਦ ਕੀਤਾ ਜਾ ਰਿਹਾ ਹੈ। ਲਗਾਤਾਰ ਜਿੱਥੇ ਵੀ ਕਲਾਕਾਰ ਪਰਫਾਰਮ ਕਰ ਰਹੇ ਨੇ, ਉੱਥੇ ਰਾਜਵੀਰ ਜਵੰਦਾ ਨੂੰ ਯਾਦ ਕੀਤਾ ਜਾਂਦਾ ਹੈ। ਜੱਸ ਬਾਜਵਾ ਰੀਸੈਂਟਲੀ ਜਦ ਪਰਫਾਰਮ ਕਰ ਰਹੇ ਸੀ, ਉਹਨਾਂ ਨੇ ਇੱਕ ਵਾਰ ਫੇਰ ਤੋਂ ਯਾਦ ਕੀਤਾ ਰਾਜਵੀਰ ਜਵੰਦਾ ਨੂੰ ਆਪਣੇ ਮੰਚ ਤੇ।
ਬਾਈ ਨੇ ਸਾਡੇ ਦਿਲਾਂ 'ਚ ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਤੇ ਨਾਲ ਦਿਓ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ ਦੇ ਲਈ?
ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਿਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਫੋਨ ਵਾਰ ਵਾਰ ਫਿਰਾਂ ਵੀ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੀ ਮੈਂ ਸੋਹਣਿਆ ਬਣਾਉਣੀ ਦਿੱਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ।
ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ?
ਕਲਾਕਾਰਾਂ ਦਾ ਯਾਰ ਰਾਜਵੀਰ ਜਵੰਦਾ ਉਹਨਾਂ ਤੋਂ ਵਿਛੜ ਜ਼ਰੂਰ ਗਿਆ ਹੈ, ਲੇਕਿਨ ਉਸ ਨੂੰ ਹਰ ਮੰਚ ਤੇ ਯਾਦ ਕੀਤਾ ਜਾ ਰਿਹਾ ਹੈ। ਲਗਾਤਾਰ ਜਿੱਥੇ ਵੀ ਕਲਾਕਾਰ ਪਰਫਾਰਮ ਕਰ ਰਹੇ ਨੇ, ਉੱਥੇ ਰਾਜਵੀਰ ਜਵੰਦਾ ਨੂੰ ਯਾਦ ਕੀਤਾ ਜਾਂਦਾ ਹੈ। ਜੱਸ ਬਾਜਵਾ ਰੀਸੈਂਟਲੀ ਜਦ ਪਰਫਾਰਮ ਕਰ ਰਹੇ ਸੀ, ਉਹਨਾਂ ਨੇ ਇੱਕ ਵਾਰ ਫੇਰ ਤੋਂ ਯਾਦ ਕੀਤਾ ਰਾਜਵੀਰ ਜਵੰਦਾ ਨੂੰ ਆਪਣੇ ਮੰਚ ਤੇ।
ਬਾਈ ਨੇ ਸਾਡੇ ਦਿਲਾਂ 'ਚ ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਤੇ ਨਾਲ ਦਿਓ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ ਦੇ ਲਈ?
ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਿਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਫੋਨ ਵਾਰ ਵਾਰ ਫਿਰਾਂ ਵੀ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੀ ਮੈਂ ਸੋਹਣਿਆ ਬਣਾਉਣੀ ਦਿੱਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ।
ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ?
ਕਲਾਕਾਰਾਂ ਦਾ ਯਾਰ ਰਾਜਵੀਰ ਜਵੰਦਾ ਉਹਨਾਂ ਤੋਂ ਵਿਛੜ ਜ਼ਰੂਰ ਗਿਆ ਹੈ, ਲੇਕਿਨ ਉਸ ਨੂੰ ਹਰ ਮੰਚ ਤੇ ਯਾਦ ਕੀਤਾ ਜਾ ਰਿਹਾ ਹੈ। ਲਗਾਤਾਰ ਜਿੱਥੇ ਵੀ ਕਲਾਕਾਰ ਪਰਫਾਰਮ ਕਰ ਰਹੇ ਨੇ, ਉੱਥੇ ਰਾਜਵੀਰ ਜਵੰਦਾ ਨੂੰ ਯਾਦ ਕੀਤਾ ਜਾਂਦਾ ਹੈ। ਜੱਸ ਬਾਜਵਾ ਰੀਸੈਂਟਲੀ ਜਦ ਪਰਫਾਰਮ ਕਰ ਰਹੇ ਸੀ, ਉਹਨਾਂ ਨੇ ਇੱਕ ਵਾਰ ਫੇਰ ਤੋਂ ਯਾਦ ਕੀਤਾ ਰਾਜਵੀਰ ਜਵੰਦਾ ਨੂੰ ਆਪਣੇ ਮੰਚ ਤੇ।
ਬਾਈ ਨੇ ਸਾਡੇ ਦਿਲਾਂ 'ਚ ਤਾਂ ਰਹਿਣਾ ਹੀ ਰਹਿਣਾ, ਪਰ ਅਸੀਂ ਇਹਨਾਂ ਸਟੇਜਾਂ ਤੋਂ ਵੀ ਰਾਜਵੀਰ ਨੂੰ ਜਾਣ ਨਹੀਂ ਦੇਵਾਂਗੇ। ਇੱਕ ਤਾੜੀ ਰਾਜਵੀਰ ਦੇ ਨਾਂ ਤੇ ਨਾਲ ਦਿਓ, ਕਿਉਂਕਿ ਆਰਟਿਸਟ ਹੈ ਜਿਹੜਾ ਹਮੇਸ਼ਾ ਤੁਹਾਡੇ ਦਿਲਾਂ 'ਚ ਰਹਿੰਦਾ, ਤੁਹਾਡੇ ਕਰਕੇ ਬਣਦਾ ਔਰ ਉਹਦੇ ਗੀਤ ਨੇ ਜਿਹੜੇ ਉਹ ਅਮਰ ਹੋ ਜਾਂਦੇ ਆ। ਤਾਂ ਕੀ ਕਹਿੰਦਾ ਰਾਜਵੀਰ ਦੇ ਲਈ?
ਸੂਟ ਚੱਕਵੇਂ ਸਿਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਸੂਟ ਚੱਕਵੇਂ ਸਿਲਾਈ ਕਰੀ, ਰੀਝ ਪੂਰੀ ਹੋ ਗਈ ਚੰਨਾ ਬੜੇ। ਫੋਨ ਵਾਰ ਵਾਰ ਫਿਰਾਂ ਵੀ ਮੈਂ ਚੁੰਮਦੀ ਭੇਜੀ ਤੂੰ ਜਦੋਂ ਹਾਂ ਲਿਖ ਕੇ, ਵੀ ਮੈਂ ਸੋਹਣਿਆ ਬਣਾਉਣੀ ਦਿੱਤੀ ਕੰਗਣੀ ਵੇ ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ, ਤੇਰਾ ਮੇਰਾ ਨਾਂ ਲਿਖ ਕੇ।